ਜਿਹੜਾ ਮਾਰੂ ਰਾਗ ਵਿੱਚ ਇਹ ਬਚਨ ਪੜ੍ਹਦੇ ਆ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ Soorma ਅਬ ਜੂਝਣ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੈ ਖੇਤ। ਇਹ ਸ਼ਲੋਕ ਭਗਤ ਕਬੀਰ ਜੀ ਦੇ ਉਚਾਰਨ ਕੀਤੇ ਹੋਏ। ਗਗਨ ਦਮਾਮਾ, ਚਲੋ ਇਹਦੇ ਅਰਥ ਬੜੀ ਵਾਰੀ ਆਪ ਨੇ ਸੁਣ। ਗਗਨ ਦਾ ਅਰਥ ਆਕਾਸ਼ ਹੈ, ਉਂਝ ਇਹਦੇ ਦੋ ਅਰਥ ਨੇ ਜੀ। ਕਹਿੰਦੇ ਨੇ ਦਸਮ ਦਵਾਰ ਦੇ ਵਿੱਚ ਅਨਹਦ ਸ਼ਬਦ ਦਾ ਨਗਾਰਾ ਵੱਜਿਆ ਹੈ। ਇੱਕ ਅੰਤਰੀ ਵੀ ਅਰਥ ਹੈ ਕਿ ਅੰਦਰ ਗਗਨ ਦੇ ਵਿੱਚ ਦਸਮ ਦਵਾਰ ਵਿੱਚ ਅਨਹਦ ਸ਼ਬਦ ਦਾ ਨਗਾਰਾ ਵੱਜਿਆ ਹੈ। ਆ ਸਮਾਂ ਆ ਗਿਆ ਹੈ ਇਸ ਮਨੁੱਖਾ ਜੀਵਨ ਦੀ ਬਾਜੀ ਨੂੰ ਜਿੱਤਣ ਦਾ। ਤੇ ਅੱਗੇ ਫਿਰ ਕਹਿੰਦੇ ਜਿਹਦੇ ਅੰਦਰ ਨਾਮ ਦਾ ਨਗਾਰਾ ਵੱਜੈ, ਉਹ ਸੰਤ ਸਿਪਾਹੀ ਬਣ ਕੇ ਜਦੋਂ ਨਿਕਲਦਾ, ਉਹ ਗਰੀਬ ਲਈ, ਮਜ਼ਲੂਮ ਲਈ ਪੁਰਜਾ ਪੁਰਜਾ ਕੱਟ ਮਾਰਦਾ, ਪਰ ਕਦੀ ਆਪਣਾ ਪੈਰ ਪਿੱਛੇ ਨਹੀਂ ਹਟਾਉਂਦਾ।